ਫਤੇਗੜ ਸਾਹਿਬ ਚੂੜੀਆਂ ਦਾ ਜਸਪਾਲ ਸਿੰਘ ਚੰਗੇ ਭਵਿੱਖ ਤੇ ਰੋਜੀ ਰੋਟੀ ਦੇ ਲਈ ਅਮਰੀਕਾ ਦੇ ਵਿੱਚ ਸੈਟਲ ਹੋਣਾ ਚਾਹੁੰਦਾ ਸੀ ਪਰ ਉਸ ਨੂੰ ਕੀ ਪਤਾ ਸੀ ਕਿ ਕਿਸਮਤ ਨੇ ਉਸ ਨੂੰ ਕਿੱਥੇ ਲਿਆ ਕੇ ਸੁੱਟ ਦੇਣਾ ਤਾਂ ਉਸ ਨੂੰ ਜਿਹੜਾ ਆ ਕਿ ਕਿਸਮਤ ਨੇ ਕਿੱਥੇ ਉਸ ਨੂੰ ਜਗਾ ਦੇਣੀ ਆ ਤਾਂ ਉਹ ਦੁਬਾਰਾ ਵਾਪਸ ਆ ਜਾਂਦਾ ਤਾਂ ਉਸ ਨੇ ਆ ਕੇ ਇਤਿਹਾਸਾਰੀ ਹੱਟ ਬੀਤੀ ਦੱਸੀ ਆ ਤਾਂ ਜਸਪਾਲ ਸਿੰਘ ਨੇ ਦੱਸਿਆ ਕਿ ਉਸ ਨੇ ਅਮਰੀਕਾ ਦੇ ਵਿੱਚ ਜਾਣ ਦੇ ਲਈ 30 ਲੱਖ ਰੁਪਏ ਦਿੱਤੇ ਸਨ ਪਰ ਏਜੰਟ ਨੇ ਉਸ ਨੂੰ ਧੋਖਾ ਹੀ ਦੇ ਦਿੱਤਾ ਉਸ ਨੇ ਸੋਚਿਆ ਕਿ ਉਹ ਕਾਨੂੰਨੀ ਤੌਰ ਤੇ ਜਾ ਰਿਹਾ ਹੈ ਅਤੇ ਉਹ ਬ੍ਰਾਜ਼ੀਲ ਦੇ ਵਿੱਚ ਗਿਆ ਫਿਰ ਬਾਅਦ ਵਿੱਚ ਉਸ ਨੂੰ ਡੰਕੀ ਰੂਟ ਉੱਤੇ ਭੇਜ ਦਿੱਤਾ ਉਸ ਨੂੰ ਡੌਂਕੀ ਦੇ ਰਾਹੀਂ ਅਮਰੀਕਾ ਪਹੁੰਚਣ ਵਿੱਚ 6 ਮਹੀਨੇ ਲੱਗ ਗਏ ਜਿਸ ਦੇ ਵਿੱਚ ਉਹ ਸਰਹੱਦ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲ ਹੁੰਦਾ ਤਾਂ ਅਗਸਤ ਕਰ ਰਹੇ ਸਪਾਈਆਂ ਨੇ ਜਦੋਂ ਉਸ ਨੂੰ ਵੇਖਿਆ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਨੂੰ ਅਮਰੀਕਾ ਦੇ ਵਿੱਚ 11 ਦਿਨ ਦੇ ਲਈ ਇਹ ਸਾਰੇ ਦਿਨ ਉਸ ਨੂੰ ਹਿਰਾਸਤ ਵਿੱਚ ਲੈਣਾ ਪਿਆ ਤਾਂ ਇਸ ਮੌਕੇ ਤੇ ਜਸਪਾਲ ਸਿੰਘ ਨੇ ਆਪਣੀ ਹੱਲ ਬਿੱਤੀ ਸੁਣਾਈ ਹੈ ਤਾਂ ਇਸ ਮੌਕੇ ਤੇ ਉਸ ਨੇ ਕੀ ਕੁਝ ਦੱਸਿਆ ਤਾ ਸੁਣ ਕੇ ਤੁਸੀਂ ਵੀ ਭਾਵਕ ਹੋ ਜਾਓਗੇ ਆਓ ਸੁਣਾਉਂਦੇ ਆ ਤੁਹਾਨੂੰ ਜਸਪਾਲ ਸਿੰਘ ਦੇ ਜ਼ੁਬਾਨੀ ਕੀ ਨਾ ਹੀ ਤਾ ਨਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾ ਹਰਦੌਰਵਾਲਾ ਹੁਣ ਕਿੱਥੇ ਰਹ ਰਹੇ ਫਤਿਹਗੜ ਜੂੜੀਆਂ ਵਾਲ ਫਤਿਹਗੜ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਐਜੰਟ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਯੂ ਐਸ ਏ ਜੇ ਤੋ ਇੱਥੋਂ ਗਿਆ ਹੀਗਾ ਐਜੰਟ ਨਾਲ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤਿੰਨੇ ਪੈਸੇ ਚ ਕਰ ਲਈ ਮੇਰੀ 30 ਲੱਖ ਚ ਕਰ ਲਈ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਪੰਜਾਬ ਚ ਫਰੇਡ ਕਰੋ ਕਿੱਥੇ ਗਈ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਪਿਆਰ ਬਦਲ ਲਿਆ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਹੈ ਵੀ ਤੈਨੂੰ ਉੱਥੇ ਤਾਂ ਮੈਂ ਬਾਈਏਰ ਹੀ ਗਿਆ ਹੈ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਧਾਲਿਆ ਮੈਨੂੰ ਇਹ ਕਦੋਂ ਗਈ ਸੀ ਤੁਸੀਂ ਮੈਂ 24 ਸਤੰਬਰ ਗਿਆ ਸੀ 7ਵੇਂ ਮੈਨੇ ਵਿਜ਼ਿਟ ਕਰਨੀ ਸੀ ਇਹ 6 ਮਹੀਨੇ ਬਾਅਦ 6 ਮਹੀਨੇ ਮਰੱਦ ਦੇ ਗਿਆ ਤੁਸੀਂ ਉੱਥੇ ਕਦੋਂ ਪਹੁੰਚੇ ਮੈਂ 24 ਜਨਵਰੀ ਦੇ 25 ਦੇ ਉੱਤੇ ਬਾਰਡਰ ਕ੍ਰਾਸ ਕੀਤਾ ਹਾਂਜੀ ਬਾਰਡਰ ਕ੍ਰਾਸ ਕੀਤਾ ਤੇ ਯੂਐਸਏ ਗਿਆ ਕਰਨੇ ਦੇ ਨੋ ਮੇ 11 ਦਿਨ ਬਾਅਦ ਉਹਨੇ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਹਾਂਜੀ ਅਰੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਹਾਂਡਾ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਪੀਂਡੀਆਂ ਭੇਜੇ ਲੱਗੇ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ 'ਚ ਬਾਹਰ ਤੇ ਜਾ ਦੋਦ ਪਾਉਂਦੇ ਉਦੋਂ ਪਤਾ ਲੱਗਾ ਪੀਂਡੀਆਂ ਦੱਸਿਆ ਉਹਨਾਂ ਤੁਹਾਨੂੰ ਨਹੀਂ ਦੱਸਿਆ ਜੀ ਕੋਈ ਨਹੀਂ ਤੁਹਾਨੂੰ ਕਦੋਂ ਪਤਾ ਲੱਗਾ ਪੀਂਡੀਆਂ ਆ ਗਏ ਉਹ ਜਦੋਂ ਮੰਨ ਲਓ ਕਿ ਉਹਨਾਂ ਨੇ ਹਨੂ ਪਲੇਨ 'ਚ ਬਾਹਰਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਏ ਇਹ ਸੋਚਿਆ ਵੀ ਦੁੱਦੀ ਚੌਂਕੀ ਤੇ ਜਾਂ ਮੰਨ ਲਓ ਕਿ ਕੈਂਪ ਚ ਲੈ ਕੇ ਚੱਲੇ ਤੇ ਬਾਅਦ ਚ ਉਹਨਾਂ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਆ। ਉਹਨਾਂ ਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਇਹ ਪੈਰਾਂ ਨੂੰ ਬੀੜੀਆਂ ਪੈਰਾਂ ਨੂੰ ਬੀੜੀਆਂ ਹਾਂਜੀ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘੜੀਆਂ ਪੈ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਜਾਣ ਕੇ ਕੁਝ ਹਾਂਜੀ ਇੰਡੀਆ ਜਾ ਕੇ ਖੋਲੀ ਕਿੱਥੇ ਰਾਜਾ ਸਾਹਿਬੀ ਵਰਤੋ ਜਦੋਂ ਰਾਜਾ ਸਾਹਿਬੀ ਉੱtre ਉੱਥੇ ਪਤਾ ਲੱਗਾ ਵੀ ਇਹੀ ਸਾਰਾ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਹਿੰਦਿਆ ਜਾ ਰਹੇ ਆ ਪਰ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਆ ਤੇ ਉਹ ਇੱਥੇ ਆ ਕੇ ਪਤਾ ਲੱਗਦਾ ਹੈ ਇੱਧਰ ਤੇੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਹਰ ਇਹ ਜਦੋਂ ਤੁਸੀਂ ਉੱtre ਕਿਸ ਤਰ੍ਹਾਂ ਦਾ ਹਾਬ-ਬਾਬ ਲੱਗਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਫੇ ਸਾਡੇ ਨਾਲ ਕੀ ਚੱਕਰ ਬਣ ਗਿਆ ਹਾਂ ਕਾਣ ਨੂੰ ਦਿੱਤੇ ਐਸਾ ਬਹੁਤ ਲੱਗਾ ਸੀ ਹਾਂਜੀ ਪੈਸਾ ਬਹੁਤ ਲੱਗਾ ਹੈ ਸਾਰਾ ਪੈਸੇ ਦਾ ਇੰਤਜ਼ਾਮ ਕੀਤਾ ਹੋਇਆ ਸੀ ਇਹਦਾ ਇੰਤਜ਼ਾਮ ਇੱਦਾਂ ਸੱਜਣਾ ਮਿੱਤਰਾਂ ਕੋ ਫੜ ਕੇ ਜਿੰਕੋ ਜੀ ਜਿਹੜੀ ਪੜ੍ਹਨੀ ਪੁੜੀ ਹੈ ਉਹ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਠੀਕ ਹੈ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜੈਂਟ ਨੂੰ ਦਿੰਦੇ ਇਹ ਕੁਝ ਆਪਣੀ ਕਿਸਮਤ ਨੂੰ ਦੀਸਵੀਜੀ ਤਾਰੀਖ ਦਾ ਅੱਜ ਜਿਹੜਾ ਅਰਜਪਾਲ ਸਿੰਘ ਜੀ ਯੂਐਸ ਤੋਂ ਆਏ ਨੇ ਰਿਪੋਰਟ ਹੋ ਕੇ ਇਹ ਕਿਹਨ ਦੇ ਇਹ ਕੋਈ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋ ਇਹੋ ਮੰਗ ਕਰਦੇ ਆ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਉਹ ਜਿਹੇ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਦੀ ਆਪਾਂ ਸਰਕਾਰ ਕੋਲ ਮੰਗ ਕਰਦੇ ਆਂ ਤੇ ਏਜੰਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਵੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤਰ ਰਾਜੀ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇਹਦਾ ਝੋਕਾ ਕੀਤਾ ਕੋਈ ਗੱਲ ਨਹੀਂ ਜੋ ਵੀ ਕੋਈ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਿਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਵੀ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰੀਆ